ਇੱਕ ਸਾਲ ਪਹਿਲਾਂ ਸ਼੍ਰੀ ਗੁਰੂ ਰਵਿਦਾਸ ਹਸਪੀਟਲ ਜਿਹੜਾ ਜਿੱਥੇ ਹੰਦਿਆਂ ਦੇ ਵਿੱਚ ਬਣਿਆ ਸੀ, ਉਸ ਵੱਲੋਂ ਜਿਹੜਾ ਸੀ ਕਿਸੇ ਨਿੱਜੀ ਬੈਂਕ ਵੱਲੋਂ ਜਿਹੜਾ ਸੀ ਕੋਈ ਲੋਨ ਲਿਆ ਗਿਆ ਸੀ, ਪਰ ਲੋਨ ਨਾ ਵਾਪਸ ਨਾ ਕਰਨ ਦੀ ਸੂਰਤ ਵਿੱਚ ਜਦੋਂ ਕਰੋੜ ਰੁਪਈਆ ਹੋ ਚੁੱਕਾ ਸੀ ਤਾਂ ਬੈਂਕ ਅਧਿਕਾਰੀਆਂ ਵੱਲੋਂ ਜਿਹੜਾ ਆ ਆਰਡਰ ਆਦੇਸ਼ ਕਰਕੇ ਇਸ ਹਸਪਤਾਲ ਨੂੰ ਸੀਜ਼ ਕਰ ਦਿੱਤਾ ਗਿਆ ਸੀ। ਇਹ ਹਸਪੀਟਲ ਜਿਹੜਾ ਬੰਦ ਹੋ ਗਿਆ, ਜਿਸ ਨੂੰ ਲੈ ਕੇ ਰਵਿਦਾਸ ਭਾਈਚਾਰੇ ਦੇ ਉੱਤੇ ਬੜੀ ਮਨ ਨੂੰ ਠੇਸ ਲੱਗੀ ਸੀ। ਬਹੁਤ ਸਾਰੇ ਵਿਦੇਸ਼ਾਂ ਵਿੱਚ ਬੈਠੇ ਜਿਹੜੇ ਇਸ ਭਾਈਚਾਰੇ ਨਾਲ ਜੁੜੇ ਲੋਕ ਸੀ, ਉਹਨਾਂ ਦੇ ਮਨਾਂ ਵਿੱਚ ਇੱਕ ਗੁੱਸਾ ਵੀ ਸੀ ਔਰ ਇੱਕ ਭਾਈ ਰਵਿਦਾਸ ਮਹਾਰਾਜ ਦੇ ਨਾਂ ਨੂੰ ਲੈ ਕੇ ਇੱਕ ਮਨ ਦੇ ਵਿੱਚ ਸੀਗਾ ਕਿ ਇਹ ਹਸਪਤਾਲ ਨੂੰ ਕਿਸ ਤਰ੍ਹਾਂ ਖੋਲ੍ਹਿਆ ਜਾਵੇ। ਉਹਨਾਂ ਸਾਰਿਆਂ ਵੱਲੋਂ ਰਲ ਕੇ ਇਸ ਵੱਡਾ ਹੰਭਲਾ ਮਾਰਿਆ ਗਿਆ ਤੇ ਬੈਂਕ ਦਾ ਜਿਹੜਾ ਸਾਰਾ ਕਰਜ਼ਾ ਵਾਪਸ ਕੀਤਾ ਗਿਆ ਤੇ ਅੱਜ ਇਸ ਹਸਪੀਟਲ ਨੂੰ ਜਿਹੜਾ ਮੁੜ ਖੋਲ੍ਹ ਦਿੱਤਾ ਗਿਆ ਹੈ, ਜਿਸ ਨੂੰ ਖੋਲ੍ਹਣ ਦੇ ਲਈ ਅੱਜ ਯੂਪੀ ਤੋਂ ਸਪੈਸ਼ਲ ਜਿਹੜੇ ਸਾਂਸਦ ਇੱਥੋਂ ਦੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਆ ਚੰਦਰਸ਼ੇਖਰ ਆਜ਼ਾਦ ਜੀ ਜਿਹੜੇ ਵਿਸ਼ੇਸ਼ ਤੌਰ ਤੇ ਪਹੁੰਚੇ ਆ, ਉਹਨਾਂ ਵੱਲੋਂ ਜਿਹੜਾ ਇਹ ਹਸਪੀਟਲ ਨੂੰ ਅੱਜ ਜਿਹੜਾ ਖੋਲ੍ਹ ਕੇ ਲੋਕਾਂ ਨੂੰ ਅਰਪਣ ਕਰ ਦਿੱਤਾ ਗਿਆ ਹੈ ਔਰ ਜਿਹੜਾ ਅੱਜ ਤੋਂ ਬਾਅਦ ਜਿਹੜਾ ਇਹ ਹਸਪੀਟਲ ਮੁੜ ਆਪਣੀ ਜਿਹੜੀਆਂ ਸੇਵਾਵਾਂ ਮੁੜ ਕੇ ਲੋਕਾਂ ਨੂੰ ਦੇਵੇਗਾ। ਸੋ ਇਹ ਹਸਪੀਟਲ ਜਿਹੜਾ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਬੈਂਕ ਦਾ ਕਰਜ਼ਾ ਨਾ ਮੋੜਨ ਕਰਕੇ ਬੰਦ ਕਰ ਦਿੱਤਾ ਗਿਆ ਸੀ। ਕਾਫੀ ਵਿਵਾਦ ਚੱਲਿਆ, ਕਾਫੀ ਜਿਹੜੀਆਂ ਇੱਥੇ ਲੋਕਾਂ ਦੇ ਵਿੱਚ ਇੱਕ ਰੋਸ ਵੀ ਦੇਖਣ ਨੂੰ ਮਿਲਿਆ ਸੀ, ਪਰ ਲੋਕਾਂ ਨੇ ਫਿਰ ਹੰਭਲਾ ਮਾਰ ਕੇ ਪੈਸਾ ਇਕੱਠਾ ਕਰਕੇ ਬੈਂਕ ਨੂੰ ਪੈਸਾ ਵਾਪਸ ਕਰ ਦਿੱਤਾ ਤੇ ਅੱਜ ਜਿਹੜਾ ਹਸਪੀਟਲ ਮੁੜ ਉਹ ਸੇਵਾਵਾਂ ਦੇਣ ਲਈ ਤਿਆਰ ਹੈ। ਤੇ ਜਿੱਥੇ ਲੋਕਾਂ ਦਾ ਪਹਿਲਾਂ ਭਲਾ ਹੁੰਦਾ ਸੀ, ਹੁਣ ਫੇਰ ਜਿਹੜਾ ਘੱਟ ਪੈਸਿਆਂ ਤੇ ਲੋਕਾਂ ਦਾ ਜਿਹੜਾ ਖਰਚੇ ਦੇ ਨਾਲ ਜਿਹੜਾ ਇਲਾਜ ਹੋਵੇਗਾ।